ਮਤਲਬ ਇਹ ਕੀ ਹੋ ਰਿਹਾ? ਬੜੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਜੋ ਕਿ ਆਪਣੀ ਹੋਂਦ ਲਾਹੌਰ ਦੇ ਵਿੱਚ ਰੱਖਦੀ ਸੀ, ਔਰ ਜਦੋਂ ਦੇਸ਼ ਦੀ ਵੰਡ ਹੋਈ ਤਾਂ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਕੋਲ ਸ਼ਿਫਟ ਹੋ ਕੇ ਚੰਡੀਗੜ੍ਹ ਦੇ ਵਿੱਚ ਬਣ ਗਈ। ਔਰ ਉਸ ਯੂਨੀਵਰਸਿਟੀ ਜਿਹੜੀ ਆਪਣੇ ਖਿੱਤੇ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਇਹ ਅੰਗਰੇਜ਼ ਕਾਲ ਦੇ ਮੌਕੇ ਯੂਨੀਵਰਸਿਟੀ ਐਕਟ ਦੇ ਅਧੀਨ ਯੂਨੀਵਰਸਿਟੀਆਂ ਬਣੀਆਂ ਸੀ, ਜਿਹਦੇ ਵਿੱਚੋਂ ਦੂਜੇ ਪੜਾਅ ਦੇ ਵਿੱਚ ਬਣੀਆਂ ਹੋਈਆਂ ਯੂਨੀਵਰਸਿਟੀਆਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਵੀ ਸੀ। ਔਰ ਯੂਨੀਵਰਸਿਟੀ ਦੇ ਵਿੱਚ ਉਸ ਆਪਣੇ ਹੱਕਾਂ ਦੀ ਡਿਮਾਂਡ ਦੇ ਲਈ ਔਰ ਯੂਨੀਵਰਸਿਟੀ ਦੇ ਸੈਨੇਟ ਨੂੰ ਬਰਕਰਾਰ ਰੱਖਣ ਦੇ ਲਈ, ਜਿਸ ਨੂੰ ਆਪਾਂ ਫੈਡਰਲ ਸਟਰਕਚਰ ਜਿਹੜਾ ਇੰਡੀਅਨ ਆਪਾਂ ਕਹਿ ਦਿੰਦੇ ਹਾਂ, ਉਹਦੇ ਅਕੋਰਡਿੰਗਲੀ ਹੈ ਕਿ ਇੱਕ ਪਾਸੇ ਜਿੱਥੇ ਮੁਲਾਜ਼ਮ ਵਰਗ ਸੰਸਥਾ ਨੂੰ ਚਲਾਉਂਦਾ ਹੈ ਤੇ ਦੂਜੇ ਪਾਸੇ ਸੈਨੇਟ ਦਾ ਹਾਊਸ ਹੈ ਜਿਹੜਾ ਨੀਤੀਆਂ ਨਿਰਧਾਰਨ ਕਰਦਾ ਹੈ। ਔਰ ਇਹਦੇ ਵਿੱਚ ਸਿੱਧਾ ਸਿੱਧਾ ਮਤਲਬ ਫੈਡਰਲ ਸਟਰਕਚਰ ਨੂੰ ਖਤਮ ਕਰਨ ਦੀ ਗੱਲ ਹੈ। ਔਰ ਉਹਦੀ ਡਿਮਾਂਡ ਦੇ ਲਈ ਜੇਕਰ ਪੰਜਾਬ ਦੇ ਲੋਕ ਉੱਠ ਖੜ੍ਹੇ ਹੋਏ ਆ, ਉੱਥੋਂ ਦੇ ਸਟੂਡੈਂਟ ਉੱਠ ਖੜ੍ਹੇ ਹੋਏ ਆ, ਤਾਂ ਇਹ ਕਿਸ ਹੱਦ ਤੱਕ ਹੈ ਕਿ ਪੰਜਾਬ ਦੇ ਵਿੱਚ ਹੀ ਹਰਿਆਣਾ ਦੀ ਪੁਲਿਸ ਆ ਕੇ ਨਾਕੇ ਲਗਾ ਰਹੀ ਆ। ਬਹੁਤ ਹੈਰਾਨੀ ਵਾਲੀ ਗੱਲ ਹੈ। ਜਿੱਥੋਂ ਤੱਕ ਗੱਲ ਕਰੀਏ ਜਿਹੜੀ ਗੌਰਮੈਂਟ ਦੀ ਯੂਨੀਵਰਸਿਟੀ ਨੂੰ ਕੇਂਦਰੀਕਰਨ ਦੀ ਨੀਤੀ ਹੈ, ਉਹਦੀ ਜੜ੍ਹ ਜਿਹੜੀ ਹੈ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਪਈ ਹੈ, ਕਿਉਂਕਿ ਜਿਹੜੇ ਤਰੀਕੇ ਦੇ ਨਾਲ ਸਰਕਾਰ ਆਪਣੇ ਰੂਲ ਰੈਗੂਲੇਸ਼ਨ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਤਾਂ ਉਹਦੇ ਲਈ ਜ਼ਰੂਰੀ ਹੈ ਕਿ ਉਹ ਇਹਨਾਂ ਯੂਨੀਵਰਸਿਟੀਆਂ 'ਤੇ ਸਿੱਧੇ ਰੂਪ ਦੇ ਵਿੱਚ ਕਾਬਜ਼ ਹੋ ਜੇ। ਔਰ ਪੰਜਾਬ ਯੂਨੀਵਰਸਿਟੀ ਦੇ ਨਾਲ ਪੰਜਾਬ ਦੇ ਦੋ ਸੌ ਤੋਂ ਵਧੇਰੇ ਕਾਲਜ ਜਿਹੜੇ ਜੁੜੇ ਹੋਏ ਆ, ਮੇਰੇ ਤੋਂ ਲੈ ਕੇ ਹਰੇਕ ਜਿਹੜਾ ਵੀ ਜਣਾ ਸਾਡੇ ਇਲਾਕੇ ਦਾ ਪੜ੍ਹਿਆ, ਉਹ ਸਾਰੇ ਜਣਿਆਂ ਦੇ ਕੋਲ ਡਿਗਰੀਆਂ, ਸਰਟੀਫਿਕੇਟ ਪੰਜਾਬ ਯੂਨੀਵਰਸਿਟੀ ਦੇ ਆ, ਔਰ ਜਿਹਦੇ ਕਰਕੇ ਸਾਡੀ ਪੰਜਾਬ ਯੂਨੀਵਰਸਿਟੀ ਦੇ ਨਾਲ ਦਿਲੀ ਸਾਂਝ ਜੁੜੀ ਹੋਈ ਹੈ। ਔਰ ਹਰ ਇੱਕ ਉਹ ਜਿਹਨੇ ਕਿਸੇ ਵੀ ਚਾਹੇ ਪ੍ਰਾਈਵੇਟ, ਚਾਹੇ ਐਫੀਲੀਏਸ਼ਨ ਐਫੀਲੇਟਡ ਤੇ ਭਾਵੇਂ ਯੂਨੀਵਰਸਿਟੀ ਦੇ ਕਾਲਜ ਤੋਂ ਪੜ੍ਹਾਈ ਕੀਤੀ ਹੋਵੇ, ਉਹ ਸਾਰਿਆਂ ਦੀਆਂ ਭਾਵਨਾਵਾਂ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ। ਸੋ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਯੂ ਐਨ ਵੱਲੋਂ ਸਤਾਰਾਂ ਗੋਲ ਨਿਰਧਾਰਤ ਕੀਤੇ ਗਏ ਆ, ਜਿਹਦੇ ਵਿੱਚ ਇੱਕ ਐਜੂਕੇਸ਼ਨਲ ਗੋਲ ਵੀ ਆ, ਉਹਦੇ ਵਿੱਚ ਕਿਤੇ ਵੀ ਯੂ ਐਨ ਨੇ ਇਹ ਨਹੀਂ ਕਿਹਾ ਕਿ ਤੁਸੀਂ ਆਪਣੀਆਂ ਯੂਨੀਵਰਸਿਟੀਆਂ ਨੂੰ ਵਿਕੇਂਦਰੀਕਰਨ ਦੀ ਨੀਤੀ ਨੂੰ ਛੱਡ ਕੇ ਕੇਂਦਰੀਕਰਨ ਦੀ ਨੀਤੀ ਅਪਣਾਓ ਤੇ ਉਹ ਖੇਤਰੀ ਯੂਨੀਵਰਸਿਟੀਆਂ ਦੇ ਹੱਕ ਮਾਰੋ। ਪਤਾ ਨਹੀਂ ਸਰਕਾਰ ਕਿਹੜੇ ਹਿਡਨ ਏਜੰਡੇ ਦੇ ਰਾਹੀਂ ਇਸ ਤਰੀਕੇ ਦੇ ਨਾਲ ਕੇਂਦਰੀਕਰਨ ਦੀ ਨੀਤੀ ਅਪਣਾ ਕੇ ਇਹਨਾਂ ਯੂਨੀਵਰਸਿਟੀਆਂ ਨੂੰ ਖਾ ਰਹੀ ਹੈ, ਪਰ ਸਰਕਾਰ ਨੂੰ ਯਾਦ ਹੋਣਾ ਚਾਹੀਦਾ ਇਤਿਹਾਸ। ਇਹਨਾਂ ਗੱਲਾਂ ਕਰਕੇ ਹੀ ਅੰਗਰੇਜ਼ਾਂ ਦੇ ਨਾਲ ਸਾਰੀਆਂ ਲੜਾਈਆਂ ਹੋਈਆਂ, ਜਿਹੜੀਆਂ ਗੱਲਾਂ ਸਰਕਾਰ ਅੱਜ ਕਰ ਰਹੀ, ਕਿਉਂਕਿ ਸਾਡੀਆਂ ਦਿਲੀ ਭਾਵਨਾਵਾਂ, ਸਾਡੀ ਪਹਿਚਾਣ, ਸਾਡੀ ਵਿੱਦਿਆ, ਸਾਡਾ ਸਾਰਾ ਕੁਝ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ। ਤਾਂ ਸਾਡੇ ਲਈ ਜਿੱਥੋਂ ਪੜੇ ਹਾਂ ਉਸ ਦੇ ਨਾਲ ਖੜ੍ਹੇ ਹਾਂ ਵਾਲੀ ਗੱਲ ਹੈ, ਤੇ ਅਸੀਂ ਪੰਜਾਬ ਯੂਨੀਵਰਸਿਟੀ ਦੀ ਹਰ ਇੱਕ ਹੋਂਦ ਦੀ ਬਹਾਲੀ ਦੇ ਲਈ ਉਸ ਦੇ ਨਾਲ ਡਟ ਕੇ ਖੜ੍ਹੇ ਹਾਂ। ਮੋਗੇ ਵਾਲੇ।
ਦੇਖ ਰਲ ਡਟ ਗਏ ਆ ਸਾਰੇ। ਨੀ ਦਿੱਲੀ ਦੀ ਸਰਕਾਰੇ, ਹੁਣ ਛੱਡ ਦੇ ਪੁੱਠੇ ਕਾਰੇ।